ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਦੀਆਂ ਖੁਸ਼ੀਆਂ ਉਸ ਸਮੇਂ ਧਰੀਆਂ ਧਰਾਈਆਂ ਹੀ ਰਹਿ ਗਈਆਂ ਜਦੋਂ ਚੂੜਾ ਪਾ ਕੇ ਸਾਰਾ ਦਿਨ ਕੁੜੀ ਉਡੀਕਦੀ ਰਹੀ, ਪਰ ਲਾੜਾ ਬਰਾਤ ਲੈ ਕੇ ਪਹੁੰਚਿਆ ਹੀ ਨਹੀਂ। ਜਦੋਂ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਫੋਨ ਕੀਤਾ ਕਿ ਇੰਨਾ ਸਮਾਂ ਹੋ ਗਿਆ, ਸਾਰਾ ਦਿਨ ਲੰਘ ਗਿਆ, ਤੁਸੀਂ ਬਰਾਤ ਲੈ ਕੇ ਪਹੁੰਚੇ ਕਿਉਂ ਨਹੀਂ, ਤਾਂ ਉਸ ਸਮੇਂ ਪਤਾ ਲੱਗਦਾ ਹੈ ਕਿ ਇੱਥੇ ਤਾਂ ਕੋਈ ਨਵਾਂ ਹੀ ਪੁਆੜਾ ਪੈ ਗਿਆ। ਤਾਂ ਕੁੜੀ ਤੇ ਕੁੜੀ ਦੀ ਮਾਂ ਦੇ ਵੱਲੋਂ ਰੋ ਰੋ ਕੇ ਆਪਣਾ ਦੁੱਖੜਾ ਸੁਣਾਇਆ ਗਿਆ ਹੈ। ਗਰੀਬ ਪਰਿਵਾਰ ਸੀ ਇਹ, ਮਸਾਂ ਹੀ ਇਹਨਾਂ ਨੇ ਪੈਸੇ ਜੋੜ ਜੋੜ ਕੇ ਇਕੱਠੇ ਕਰਕੇ ਆਪਣੀ ਧੀ ਦਾ ਵਿਆਹ ਰੱਖਿਆ ਸੀ। ਤਾਂ ਜਦੋਂ ਇਹ ਮੁੰਡੇ ਵਾਲਿਆਂ ਨੂੰ ਫੋਨ ਕਰਦੇ ਨੇ ਤਾਂ ਅੱਗੋਂ ਮੁੰਡੇ ਵਾਲਿਆਂ ਦਾ ਕਹਿਣਾ ਕੀ ਹੁੰਦਾ ਹੈ, ਉਹ ਤੁਹਾਨੂੰ ਦੱਸਦੇ ਆ। ਮੁੰਡੇ ਵਾਲੇ ਕਹਿੰਦੇ ਨੇ ਕਿ ਸਾਡਾ ਤਾਂ ਵੀ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ, ਇਹਦੀ ਕੋਰਟ ਮੈਰਿਜ ਹੋਈ ਹੋਈ ਸੀਗੀ, ਜਦੋਂ ਉਧਰੋਂ ਤਲਾਕ ਹੋ ਜਾਏਗਾ ਤਾਂ ਉਸ ਤੋਂ ਬਾਅਦ ਅਸੀਂ ਇੱਧਰ ਲਾਵਾਂ ਫੇਰੇ ਕਰ ਲਾਂਗੇ। ਤੇ ਮੁੰਡੇ ਵਾਲੇ ਕਹਿੰਦੇ ਨੇ ਕਿ ਅਸੀਂ ਜਿਹੜਾ ਤੁਹਾਡਾ ਵਿਚੋਲਾ ਸੀਗਾ ਉਹਨੂੰ ਤਾਂ ਅਸੀਂ ਸਾਰੀ ਗੱਲ ਦੱਸੀ ਹੋਈ ਸੀਗੀ ਵੀ ਮੁੰਡੇ ਦੀ ਕੋਰਟ ਮੈਰਿਜ ਹੋਈ ਹੋਈ ਆ, ਉੱਥੋਂ ਹਲੇ ਤਲਾਕ ਹੋਣਾ ਹੈ, ਉਸ ਤੋਂ ਬਾਅਦ ਇੱਥੇ ਲਾਵਾਂ ਫੇਰੇ ਹੋਣੇ ਨੇ। ਤਾਂ ਇਹ ਮੁੰਡੇ ਵਾਲਿਆਂ ਦਾ ਕਹਿਣਾ ਹੁੰਦਾ ਹੈ ਕਿ ਵਿਚੋਲੇ ਨੂੰ ਸਾਰੀ ਗੱਲ ਪਤਾ ਸੀ। ਤਾਂ ਮਾਵਾਂ ਧੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਗਰੀਬ ਪਰਿਵਾਰ ਸੀ, ਮਸਾਂ ਹੀ ਪੈਸੇ ਜੋੜ ਜੋੜ ਕੇ ਇਕੱਠੇ ਕਰਕੇ ਕੁੜੀ ਦਾ ਵਿਆਹ ਰੱਖਿਆ ਸੀ। ਸਾਰਾ ਦਿਨ ਪਰਿਵਾਰ ਉਡੀਕਦਾ ਰਿਹਾ, ਪਰ ਮੁੰਡਾ ਬਰਾਤ ਲੈ ਕੇ ਪਹੁੰਚਿਆ ਹੀ ਨਹੀਂ। ਇਹ ਮਾਵਾਂ ਧੀਆਂ ਕੀ ਕੁਝ ਕਹਿ ਰਹੀਆਂ ਨੇ, ਉਹ ਤੁਸੀਂ ਖੁਦ ਹੀ ਸੁਣ ਲਓ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅਹ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇ- ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ ਦਸ ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ ਦਸ ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। ਚਾਰ ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਹਾਂ। ਅਸੀਂ ਜਦੋਂ ਉੱਥੇ ਗਏ ਹਾਂ, ਅਸੀਂ ਕਿਹਾ ਵੀ ਏਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਏਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ ਦੋ ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਅਹ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਉਹ ਬਾਘੇ ਪੁਰਾਣੇ ਦੇ ਰਹਿਣ ਦਾ।
ਕੀ ਨਾਮ ਕੀ ਆ ਉਸਦਾ?
ਉਹਦਾ ਰਣਦੀਪ ਖੰਡਾ।
ਕੀ ਕੰਮ ਕੀ ਕਰਦੇ ਨੇ?
ਸੁਨਿਆਰੇ ਦਾ ਕੰਮ ਕਰਦਾ।
ਅਹ ਸ਼ਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਸੀ?
ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ, ਸਿਰਫ ਕਹਿੰਦੇ ਸੀ ਦੇਖਣਾ ਹੀ ਅਸੀਂ ਕੁੜੀ ਨੂੰ, ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ। ਅਸੀਂ ਚਲੇ ਗਏ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ। ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ, ਉਹਨਾਂ ਦਾ ਜਿਹੜਾ ਮਤਲਬ ਕਿ ਹਸਬੈਂਡ ਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਗਾ, ਵੀ ਅਸੀਂ ਰੋਕਾ ਕਰਨਾ ਨਹੀਂ ਗਾ, ਅਸੀਂ ਟਾਈਮ ਲੈਣਾ ਵਾ। ਕਹਿੰਦੇ ਕੋਈ ਗੱਲ ਨਹੀਂ, ਆਪਾਂ ਸ਼ਗਨ ਹੀ ਪਾਣਾ ਵਾ। ਅਸੀਂ ਸ਼ਗਨ ਪਾ ਦਿੱਤਾ। ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ, ਸਾਡੇ ਕੋਲ ਟਾਈਮ, ਸਾਨੂੰ ਟਾਈਮ ਨਹੀਂ ਦਿੱਤਾ। ਉਹਨਾਂ ਨੇ ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ, ਵੀ ਸਾਡੇ ਨਾਲ ਉਹਨੇ ਮੇਰੀ ਧੀ ਨਾਲ ਧੋਖਾਧੜੀ ਕੀਤੀ, ਖੁਦ ਵਿਚੋਲਨ ਨੇ ਕੀਤੀ। ਸਾਨੂੰ ਨਹੀਂ ਸੀ ਪਤਾ ਸੀ। ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ, ਅਸੀਂ ਦੋ ਦਿਨ ਦਾ ਟਾਈਮ ਲਿੱਤਾ, ਸਾਨੂੰ ਦੋ ਦਿਨ ਦਾ ਟਾਈਮ ਵੀ ਨਹੀਂ ਦਿੱਤਾ। ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ, ਉਹ ਬਰਾਤ ਲੈ ਕੇ ਬਿਲਕੁਲ ਨਹੀਂ ਆਏ। ਫਿਰ ਆਏ ਵੀ ਆ, ਪਤਾ ਨਹੀਂ ਨਾਲ ਉਹ- ਉਹਨਾਂ ਦੇ ਇੱਕ ਗਨਮੈਨ ਵੀ ਸੀਗਾ, ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫਿਰਦਾ ਵੀ। ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ ਇੱਕ ਪਰਸੈਂਟ ਸਾਡੀ ਕੋਈ ਗੱਲਬਾਤ ਉਹ- ਉਹਨਾਂ ਨੇ ਸੁਣੀ ਨੀ ਗੀ। ਚੁੱਪ ਕਰਕੇ ਗੱਡੀ ਲੈ ਕੇ ਉਸ ਤੋਂ ਬਾਅਦ ਚਲੇ ਗਏ।
ਜਿਹੜਾ ਵਿਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਆਪਣਾ ਬੰਦ ਫਾਟਕ ਬੇਦੀ ਨਗਰ ਦਾ ਰਹਿਣ ਵਾਲਾ।
ਕੀ ਨਾਮ ਹੈ ਉਹਦਾ?
ਵਿਚੋਲੇ ਦਾ ਹੈਗਾ ਵਾ ਮ- ਅਮਰਜੀਤ, ਅਮਰਜੀਤ ਨਾਮ।
ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ, ਕਿਉਂ, ਕੀ ਕਾਰਨ?
ਸਾਨੂੰ ਦੱਸਿਆ ਹੀ ਨਹੀਂਗਾ, ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ ਇੱਕ ਪਰਸੈਂਟ ਨਹੀਂ ਦੱਸਿਆ ਉਹਨਾਂ ਨੇ। ਸਾਨੂੰ ਸਿਰਫ ਅੱਜ ਪਤਾ ਲੱਗਿਆ, ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ, ਅਸੀਂ ਗੱਲ ਕਰਨੀ, ਕੁੜੀ ਨੇ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ। ਅਸੀਂ ਗਏ ਆ, ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ, ਸਾਡੇ ਨਾਲ ਕੁੜੀ ਏਦਾਂ ਹੀ ਤੋਰ ਦਿਓ, ਸਾਡੀ ਉਧਰ ਜਦੋਂ ਡਿਵੋਰਸ ਹੋ ਗਿਆ ਉਸ ਤੋਂ ਬਾਅਦ ਅਸੀਂ ਆ ਕੁੜੀ ਨਾਲ ਲਾਵਾਂ ਫੇਰੇ ਕਰਾਂਗੇ, ਉਸ ਤੋਂ ਪਹਿਲਾਂ ਨਹੀਂ ਕਰਨੇ।
ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਤੁਹਾਡਾ?
ਹਾਂਜੀ, ਅਮ ਘਰੇ ਰੱਖਿਆ ਸੀ, ਮੇਰੀ ਭੈਣ ਦੇ ਘਰੇ ਰੱਖਿਆ ਸੀ। ਮੈਂ ਗਰੀਬ ਆ, ਮੈਂ ਕਿਰਾਏ ਤੇ ਰਹਿੰਦੀ ਆ, ਬੰਦਾ ਮੇਰਾ ਸਿਰ ਤੇ ਨਹੀਂ, ਮੁੰਡਾ ਮੇਰਾ ਦਿਹਾੜੀਆਂ ਕਰਦਾ। ਸਾਰਿਆਂ ਨੇ ਰਲ ਮਿਲ ਕੇ ਕੀਤਾ, ਵੇਟ ਕੀਤੀ, ਸਾਰੀ ਦਿਹਾੜੀ ਵੇਟ ਕੀਤੀ, ਕਿਸੇ ਦਾ ਕੋਈ ਫੋਨ ਨਹੀਂ ਆਇਆ। ਰੈਗੂਲਰ ਮੈਂ ਫੋਨ ਲਾਇਆ, ਦੋ ਨਹੀਂ, ਤਿੰਨ ਨਹੀਂ, ਚਾਰ ਫੋਨ ਲਾਏ, ਤੁਸੀਂ ਆਏ ਨਹੀਂ। ਹੁਣ ਆਉਂਦੇ ਹੁਣ ਆਉਂਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ। ਅੱਕ ਕੇ ਅਸੀਂ ਚਾਰ ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦੇ।
ਅੱਜ ਵਿਚੋਲੇ ਦੇ ਘਰੇ ਗਏ ਸੀ ਫਿਰ?
ਹਾਂਜੀ, ਵਿਚੋਲੇ ਦੇ ਘਰੇ ਗਏ ਸੀ ਅਸੀਂ, ਚਾਰ ਵਜੇ ਵਿਚੋਲੇ ਘਰੇ ਗਏ ਸੀ।
ਤੇ ਵਿਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ?
ਉਹਨਾਂ ਨਾਲ ਸਾਡੀ ਗੱਲ ਹੀ ਨਹੀਂ, ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਪ- ਸਹੁਰਾ ਸੀ, ਠੀਕ ਹੈ ਜੀ, ਉਹ ਕਹਿੰਦੇ ਤੁਸੀਂ ਕੁੜੀ ਏਦਾਂ ਹੀ ਤੋਰ ਦਿਓ। ਅਸੀਂ ਮੈਂ ਕਿਹਾ ਅਸੀਂ ਏਦਾਂ ਕੁੜੀ ਨੂੰ ਕਿਵੇਂ ਤੋਰ ਦਈਏ? ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਡਿਵੋਰਸ ਨਹੀਂ ਹੋਇਆ ਹੈਗਾ, ਅਸੀਂ ਕੀ ਨਾਮ ਉਹਦਾ ਏਦਾਂ ਹੀ ਲੈ ਕੇ ਜਾਣੀ ਆ, ਨਹੀਂ ਲੈ ਕੇ ਜਾਣੀ। ਅਸੀਂ ਕਿਹਾ ਅਸੀਂ ਏਦਾਂ ਤੋਰਨੀ ਨਹੀਂ। ਉਹ ਕਹਿੰਦਾ ਤੁਹਾਡੀ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰ ਲਓ।
ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ, ਕੋਰਟ ਮੈਰਿਜ ਹੋਈ ਸੀ, ਉਹ ਪਤਾ ਤੁਹਾਨੂੰ ਕਿੱਥੇ ਹੋਇਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਖਬਰ ਹੀ ਨਹੀਂ। ਸਾਨੂੰ ਚਾਰ ਵਜੇ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ, ਚਾਰ ਵਜੇ ਕਾਲ ਕੀਤਾ, ਸਾਨੂੰ ਘਰੇ ਸੱਦਿਆ ਗਿਆ। ਸਾਨੂੰ ਜਦੋਂ ਸੱਦਿਆ ਗਿਆ, ਅਸੀਂ ਗੱਲ ਕੀਤੀ ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਲੈਣੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ। ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਵਿਚੋਲਣ ਕਹਿੰਦੀ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਮੈਨੂੰ ਦੱਸਿਆ, ਤੁਹਾਨੂੰ ਦੱਸਣਾ ਮੈਂ ਭੁੱਲ ਗਈ। ਇਹਦੇ ਚ ਸਾਡਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ।
ਹੁਣ ਥਾਣੇ ਪਹੁੰਚੇ ਹੋ, ਸ਼ਿਕਾਇਤ ਕਰਤੀ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਮੈਂ ਅਸੀਂ ਕੁੜੀ ਉੱਥੇ ਹੀ ਵਸਾਉਣੀ ਹੈ, ਸਾਡੀ ਕੋਈ ਮੰਗ ਨਹੀਂ ਹੈਗੀ, ਠੀਕ ਹੈ ਜੀ।